ਚੰਗੀ ਪਲੀ ਪਲੂਣ ਝੋਟੀ। ਲਓ ਜੀ, ਲਓ ਜੀ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਲੇਵਾ ਲੂਵਾ ਕਰਮਾਂ ਵਾਲੀ ਬਣਾਈ ਜਾਂਦੀ ਹੈ। ਲਿਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਮੱਝ ਤੇ ਇੱਕ ਪਲੂਣ ਝੋਟੀ ਸੂਣ ਵਾਲੀ ਹੈ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਭਰਾ ਆਪਣਾ ਟਾਈਟਲ ਤੇ ਲਿਖਿਆ ਉਹ ਨੰਬਰ ਬਾਈ ਦਾ, ਠੀਕ ਹੈ ਨਾ, ਉਹਦੇ ਬਾਈ ਨਾਲ ਕੰਟੈਕਟ ਕਰ ਲਿਓ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਵੀਰ ਜੀ ਆਪਣਾ?
ਦਰਸ਼ਨ ਸਿੰਘ।
ਪਿੰਡ?
ਚੀਮਾ, ਬਰਨਾਲਾ।
ਜ਼ਿਲ੍ਹਾ? ਝੋਟੀ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਝੋਟੀ ਜੀ ਪਲੂਣ ਆ, ਬਹੁਤ ਚੰਗੀ ਝੋਟੀ ਹੈ।
ਠੀਕ ਆ, ਕਿੰਨੇ ਦਿਨ ਲਊਗੀ ਹਲੇ?
ਇਹ ਜੀ ਪੰਜ ਦਿਨ ਤੋਂ।
ਪੰਜ ਦਿਨ ਲਊਗੀ।
ਹਾਂ ਜੀ।
ਠੀਕ ਆ, ਤੋਰ ਦੋ ਭਰਾ ਇਹਨੂੰ।
ਅੱਛਾ।
ਲਓ ਜੀ, ਚੈੱਕ ਕਰ ਦੋ ਫੇਸ, ਪਲੂਣ ਝੋਟੀ ਹੈ ਭਰਾ। ਤੁਹਾਨੂੰ ਦਿਖਾਉਣਾ ਤੋਰਾ ਤਾਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਟਾਈਟਲ ਵਿੱਚ। ਲਓ ਜੀ, ਕੱਦ ਕਾਠ ਸੁੱਖ ਨਾਲ ਚੰਗੀ ਪਲੀ ਪਲੂਣ ਝੋਟੀ। ਲਓ ਜੀ, ਲਓ ਜੀ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਲੇਵਾ ਲੂਵਾ ਕਰਮਾਂ ਵਾਲੀ ਬਣਾਈ ਜਾਂਦੀ ਹੈ। ਲਿਆ ਭਰਾ ਮੋੜ ਲਿਆ ਤੋਰਾ, ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ, ਲਓ ਜੀ, ਚਲੋ ਚਲੋ ਬੰਦ ਬਈ ਅੰਦਰ।
ਉਹ ਬੰਦ ਇੱਧਰ।
ਲਓ ਜੀ, ਦੇਖ ਸਕਦੇ ਹੋ ਭਰਾ ਤੋਰਾ ਤਾਰਾ ਕਰਮਾਂ ਵਾਲੀ ਦਾ। ਥਣ ਤੁਸੀਂ ਚੈੱਕ ਕਰ ਸਕਦੇ ਹੋ ਭਰਾ ਨੇੜ ਤੋਂ। ਲਓ ਜੀ, ਬਾਈ ਜੀ ਦਾ ਰੇਟ ਆ?
ਰੇਟ ਜੀ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਭਰਾ। ਠੀਕ ਹੈ ਜੀ, ਬੰਦ ਬਾਈ ਇਹਨੂੰ ਇਹਨੂੰ।
ਹਾਂਜੀ।
ਲਓ ਜੀ। ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਮੱਝ ਜੀ ਅਹ, ਚਾਰ ਪੰਜ ਦਿਨ ਹੋਏ ਸੂਈ ਨੂੰ।
ਠੀਕ ਹੈ, ਬੱਚਾ?
ਬੱਚਾ ਕੱਟੀ ਹੈ ਜੀ।
ਤੇ ਬੋਲਾ ਕਿੰਨਾ ਤਿਆਰ ਆ ਹੁਣ?
ਹੁਣ ਜੀ ਤੇਰਾਂ ਲੀਟਰ ਬੋਲਾ ਤੇਰਾ।
ਠੀਕ ਹੈ, ਰੇਟ?
ਰੇਟ ਜੀ ਫੋਨ ਤੇ ਕਰਾਂਗੇ।
ਰੇਟ ਫੋਨ ਤੇ। ਲਓ ਭਰਾ ਚੈੱਕ ਕਰ ਸਕਦੇ ਹੋ, ਕੱਟੀ ਹੈ ਮਗਰ, ਕੱਟੀ ਹੈ ਜੀ ਮਗਰ।
ਹਾਂ ਜੀ।
ਲਓ ਜੀ, ਕੱਦ ਕਾਠ। ਲਓ ਜੀ, ਸਵੇਰ ਦੀ ਚਵਾਈ ਹੋਈ ਵੀ ਆ।
ਹਾਂ ਜੀ।
ਠੀਕ ਆ, ਰੇਟ ਇਹਦਾ?
ਰੇਟ ਜੀ ਫੋਨ ਤੇ ਕਰਾਂਗੇ।
ਚੱਲ ਤੋਰੋ। ਲਓ ਭਰਾ, ਠੀਕ ਹੈ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ, ਮਗਰ ਵੀ ਕੱਟੀ ਹੈ ਕਰਮਾਂ ਵਾਲੀ ਦੇ। ਲਓ ਜੀ, ਬਾਈ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਲਓ ਜੀ, ਚੈੱਕ ਕਰ ਸਕਦੇ ਕੱਦ ਵੱਡ। ਲਓ ਜੀ, ਲਓ ਜੀ, ਚਾਹੇ ਦੋ ਡੰਗ ਚੁੱਕ ਲੈ ਜੀ ਜਾਣਾ।
ਹਾਂਜੀ, ਦੋ ਚੋਲੇ, ਤਿੰਨ ਚੋਲੇ।
ਠੀਕ ਆ, ਠੀਕ ਆ, ਲਿਓ ਜੀ, ਲਿਓ, ਬੰਨ ਦੋ, ਬੰਨ ਦੋ ਵੀਰੇ, ਬੰਨ ਦੋ। ਲਿਓ ਜੀ, ਦੇਖ ਜੀ, ਚੰਗੀ ਪਲੀ ਪਲੋਸੀ ਆ।
ਤੇਰਾਂ ਲੀਟਰ ਬੋਲਾ ਤਿਆਰ ਆ ਜੀ।
ਤੇਰਾਂ ਲੀਟਰ ਬੋਲਾ। ਲਓ ਜੀ, ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ, ਇੱਕ ਝੋਟੀ ਇੱਕ ਮੱਝ ਵਿਕਾਊ ਆ ਜੀ, ਤਾਜ਼ੀ ਸੂਈ ਵੀ ਆ, ਝੋਟੀ ਸੂਣ ਵਾਲੀ ਆ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.